ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸਤਿਕਾਰਯੋਗ ਹਰ ਸੰਗਤ ਜੀਓ, ਪਰਮੇਸ਼ਰ ਨੇ ਕਿਰਪਾ ਕੀਤੀ ਹੈ ਆਪ ਜੀ ਸਭ ਤੇ। ਲਿਖਤ ਸਾਂਝੀ ਕੀਤੀ, ਆਓ ਜਿਸ ਨੇ ਸੱਚ ਦਾ ਮੰਨਣਾ ਕਹਿਣਾ। ਆਓ ਜਿਸ ਨੇ ਸੱਚ ਦਾ ਮੰਨਣਾ ਕਹਿਣਾ। ਲਿਖਤਾਂ ਵਿੱਚ ਪਰਮੇਸ਼ਰ ਨੇ ਫਰਮਾਇਆ, ਗ੍ਰੰਥ ਨੰਬਰ ਤੇਈ ਦੀ ਲਿਖਤ ਹੈ ਭਾਦਰੋਂ ਦੀ, ਅੱਜ ਤੋਂ ਲੇਖ ਲਿਖਣਾ, ਲਿਖ ਲੈਣਾ। ਕਿਹੜਾ ਲੇਖ? ਪੂਰਨ ਨੂੰ ਗੁਰੂ ਕੋਈ ਨਾ ਕਹੇਗਾ ਕੋਈ ਗੁਰਸਿੱਖ ਨਾਲ ਆਪਣੀ ਜ਼ਬਾਨ ਤੇ ਕਲਮ ਦੀ ਕਲਮ ਸ਼ਾਹੀ ਦਵਾਤੀ। ਹੁਣ ਮੰਨਣਾ ਕਿ ਨਹੀਂ ਮੰਨਣਾ ਇਹ ਬਾਅਦ ਦੀ ਗੱਲ ਹੈ, ਇਹ ਵੀ ਗੱਲ ਕਰਦੇ ਹਾਂ। ਨਿਰੰਕਾਰ ਦਾ ਰੂਪ ਨਿਰੰਕਾਰ ਪੂਰਨ ਨਜ਼ਰੀ। ਪਰਮੇਸ਼ਰ ਨੇ ਕੀ ਕਿਹਾ ਹਰਬਾਣੀ ਦੇ ਰਾਹੀਂ? ਜੇ ਤੁਸੀਂ ਇਸ ਨੂੰ ਪਰਮਾਤਮਾ ਸਮਝੋ, ਹੁਣ ਸਮਝਣਾ ਕਿ ਨਹੀਂ ਸਮਝਣਾ ਇਹ ਤਾਂ ਬਾਅਦ ਦੀਆਂ ਗੱਲਾਂ ਨਾ, ਨਹੀਂ ਤਾਂ ਫਿਰ ਉਹ ਗੱਲ ਹੋਣੀ। ਪਰਮੇਸ਼ਰ ਨੇ ਕੀ ਕਿਹਾ? ਜਿਹੜਾ ਬਾਣੀ ਨੂੰ ਨਾ ਮੰਨੇਗਾ ਤਾਂ ਉਹ ਫਿਰ ਮੈਨੂੰ ਵੀ ਨਹੀਂ, ਮੇਰੇ ਭਗਵਾਨ ਦੀ ਫਿਰ ਗੱਲ ਉਹ ਉੱਥੇ ਫਿਰ ਖੜੇ ਹੋ ਜਾਏਗਾ, ਉਸ ਲਾਈਨ ਤੇ ਆ ਜਾਏਗਾ ਆਪਾਂ ਸਾਰੇ ਫਿਰ। ਇਹ ਉਹ ਨੌ ਸੌ ਚੁਰਾਨਵੇਂ ਜੁਗ ਚੌਕੜੀ ਦਾ ਚੋਰ, ਬਿਨਾਂ ਭਗਤਾਂ ਹੱਥ ਕਿਸੇ ਨਾ ਆਈਆ, ਜਰਾ ਵੇਖੋ ਨਾਲ ਗੌਰ, ਇਹ ਉਹ ਸ਼ਹਿਨਸ਼ਾਹ ਜਿਸ ਨੂੰ ਸਾਰੇ ਪੀਰ ਪੈਗੰਬਰ ਸੀਸ ਰਹੇ ਨਵਾਈਆ। ਇਹ ਉਹ ਜੇ। ਸੋ ਹਰ ਸੰਗਤ ਜੀ, ਪਰਮੇਸ਼ਰ ਨੇ ਕਿਰਪਾ ਕੀਤੀ ਹੈ ਆਪ ਜੀ ਤੇ ਕੀਤੀ ਹੈ। ਗ੍ਰੰਥ ਨੰਬਰ ਦਸ ਦੀ ਲਿਖਤ ਆਪ ਜੀ ਨਾਲ ਮੈਂ ਸਾਂਝੀ ਕਰਾਂਗਾ। ਸੰਤ ਮਣੀ ਸਿੰਘ ਦਾ ਲੇਖ ਹੈ, ਬਹੁਤ ਹੀ ਪਿਆਰਾ ਛੋਟਾ ਜਿਹਾ ਲੇਖ ਹੈ। ਜਦੋਂ ਉੱਨੀ ਸੌ ਛਿਆਹਠ ਬਿਕਰਮੀ ਦੇ ਵਿੱਚ ਸੰਤ ਮਣੀ ਸਿੰਘ ਜੇਲ੍ਹ ਮਸਤੂਆਣਾ, ਸੰਗਰੂਰ ਨਹੀਂ ਮਸਤੂਆਣਾ ਲਿਖਿਆ ਹਰਬਾਣੀ ਦੇ ਵਿੱਚ। ਕਈ ਮੇਰੇ ਗੁਰਸਿੱਖਾਂ ਨਾਲ ਥੋੜ੍ਹਾ ਇਤਰਾਜ਼ ਕੀਤਾ ਸੀ, ਮਸਤੂਆਣਾ ਲਿਖਿਆ, ਮੈਂ ਫੇਰ ਗੱਲ ਕਹਿ ਦਿੰਦਾ। ਉੱਥੇ ਬੱਕਰੇ ਵਾਂਗ ਰੋਂਦਾ ਸੀ, ਹਰਬਾਣੀ ਦੇ ਵਿੱਚ ਇਸ ਤਰ੍ਹਾਂ ਲਿਖਿਆ ਹੋਇਆ। ਉਦੋਂ ਮਹਾਰਾਜ ਸ਼ੇਰ ਸਿੰਘ ਦੀ ਆਯੂ ਅਠਾਰਾਂ ਸਾਲ ਸੀ। ਉਸ ਵੇਲੇ ਵੀ ਉਸ ਦੇ ਉੱਪਰ ਭਗਵਾਨ ਦਾ ਪਰਦਾ ਪਿਆ ਹੋਇਆ ਸੀ, ਚੱਕਿਆ ਨਹੀਂ ਸੀ ਗਿਆ।
ਕਿਉਂ? ਜਿਹੜਾ ਸੰਤ ਮਣੀ ਸਿੰਘ ਸੀ, ਉਹ ਦੁਆਪਰ ਦਾ ਕੌਣ ਸੀ? ਅਰਜਨ ਸੀ। ਤੇ ਕ੍ਰਿਸ਼ਨ ਨੇ ਅਰਜਨ ਨੂੰ ਕੀ ਕਿਹਾ ਸੀ? ਉਹਦੇ ਸੀਸ ਤੇ ਪੰਜ ਮੁਖੀ ਸੋਹੇ। ਤੇ ਪਰਦਾ ਕਿਵੇਂ ਚੱਕਿਆ ਜਾਂਦਾ ਸੱਜਣੋ? ਗ੍ਰੰਥ ਨੰਬਰ ਦਸ ਦੀ ਲਿਖਤ ਆ, ਬਾਰਾਂ ਸੌ ਸੱਠ ਨੰਬਰ ਪੇਜ ਤੋਂ ਮੈਂ ਸ਼ੁਰੂ ਕਰ ਰਿਹਾ। ਲਿਖਤ ਲੱਭੀ ਹੈ, ਚੰਦ ਲਾਈਨਾਂ। ਮਣੀ ਸਿੰਘ, ਸੰਤ ਮਣੀ ਸਿੰਘ ਕਰੇ ਪੁਕਾਰ, ਪ੍ਰਭ ਅੱਗੇ ਸੀਸ ਝੁਕਾਈਆ, ਪ੍ਰਭ ਅੱਗੇ ਸੀਸ ਝੁਕਾਈਆ। ਤੂੰ ਆਦਿ ਜੁਗਾਦਿ ਨਿਰਾਕਾਰ ਨਿਰਵੈਰ ਖੇਲ ਖਿਲਾਇਂਦਾ, ਮੈਂ ਸਰਗੁਣ ਬਣਿਆ ਤੇਰਾ ਯਾਰ, ਮੈਂ ਸਰਗੁਣ ਬਣਿਆ ਤੇਰਾ ਯਾਰ, ਆਪਣਾ ਪੱਲੂ ਤੇਰੇ ਹੱਥ ਫੜਾਈਆ, ਆਪਣਾ ਪੱਲੂ ਤੇਰੇ ਹੱਥ ਫੜਾਈਆ। ਅੰਤ ਮੈਂ ਵੇਖਾਂ, ਕੀ ਵੇਖਾਂ? ਤੇਰਾ ਸੱਚ ਸੱਚਾ ਦਰਬਾਰ, ਕਵਨ ਰੂਪ ਮਾਤ ਲੋਕ ਲਗਾਏਂਦਾ। ਮੈਂ ਇਹ ਵੇਖਣਾ ਹੈ। ਕੀ ਵੇਖਣਾ ਹੈ? ਫੇਰ ਸੁਣ ਲਓ। ਕਵਨ ਰੂਪ ਮਾਤ ਲੋਕ ਲਗਾਏਂਦਾ, ਤੇਰੀ ਜੋਤ ਮੇਰਾ ਆਧਾਰ, ਮੇਰੀ ਜੋਤ ਤੇਰਾ ਘਰ ਸੁਹਾਇਂਦਾ। ਉਹ ਕਹਿੰਦਾ ਮੈਂ ਵੇਖਣਾ ਹੈ ਕਿ ਕਲਯੁਗ ਅੰਤ ਵਿੱਚ ਤੂੰ ਤੂੰ ਕਿਹੜਾ ਰੂਪ ਮਾਤ ਲੋਕ ਦੇ ਵਿੱਚ ਤੂੰ ਲਗਾ ਕੇ ਮੇਰੇ ਨਾਲ ਗੱਲ ਕਰੇਗਾ। ਏਕਾ ਬਖਸ਼ ਕਰ ਮੇਰੇ ਨਿਰੰਕਾਰ, ਏਕਾ ਆਪਣੀ ਝੋਲੀ ਅੱਗੇ ਡਾਇਂਦਾ, ਤੂੰ ਜੋਧਾ ਸੂਰਵੀਰ ਬਲਕਾਰ, ਤੇਰਾ ਅੰਤ ਕੋਈ ਨਾ ਆਇਂਦਾ, ਤੇਰਾ ਕੋਈ ਅੰਤ ਨਹੀਂ। ਮੈਂ ਹੋਕਾ ਦੇਵਾਂ ਵਾਰੋ ਵਾਰ, ਮੈਂ ਹੋਕਾ ਦੇਵਾਂ ਵਾਰੋ ਵਾਰ, ਗਲੀ ਗਲੀ ਆਪ ਸੁਣਾਇਂਦਾ। ਉਹ ਗਲੀ ਗਲੀ ਗਿਆ, ਉਹਨੇ ਹੋਕਾ ਦਿੱਤਾ। ਮੈਂ ਜਾਵਾਂ ਤੇਰੇ ਦਰਬਾਰ, ਹਰਮੰਦਰ ਤੇਰਾ ਚਰਨ ਟਿਕਾਇਂਦਾ। ਹਰਮੰਦਰ ਵੀ ਗਿਆ ਸੀ, ਤੇਰਾ ਚਰਨ ਟਿਕਾਇਂਦਾ। ਮੈਂ ਅਨੰਦਪੁਰ ਵੇਖਾਂ ਤੇਰੀ ਗੁਲਜ਼ਾਰ। ਉਹ ਅਨੰਦਪੁਰ ਵੀ ਗਿਆ ਸੀ, ਉਹ ਰੋਲਾ ਪਾਇਆ ਸੀ ਉਸਨੇ। ਘਰ ਸਾਚਾ ਸੋਭਾ ਪਾਇਂਦਾ, ਤੂੰ ਦੇਣਾ ਦਰਸ ਦੀਦਾਰ, ਤੂੰ ਦੇਣਾ ਦਰਸ ਦੀਦਾਰ, ਦਰ ਏਕਾ ਮੰਗ ਮੰਗਾਇਂਦਾ। ਮੰਗ ਮੰਗ ਰਿਹਾ ਸੰਤ ਮਣੀ ਸਿੰਘ। ਅੱਗੋਂ ਬੋਲੇ ਸ਼ਬਦੀ ਧਾਰ, ਅੱਗੋਂ ਬੋਲੇ ਸ਼ਬਦੀ ਧਾਰ, ਨਿਰਗੁਣ ਨਿਰਗੁਣ ਹੁਕਮ ਜਨਾਇਂਦਾ। ਸੁਣ ਲਿਓ ਹੁਣ ਬਣਾ ਕੇ, ਟਿਕਾ ਕੇ ਸੁਣਿਓ, ਨਿਰਗੁਣ ਨਿਰਗੁਣ ਹੁਣ ਕੀ ਗੱਲ ਕਹਿੰਦਾ। ਸੰਤ ਮਣੀ ਸਿੰਘ ਤੇਰੀ ਸੁਣੇ ਨਾ ਕੋਈ ਪੁਕਾਰ। ਉਹ ਸੰਤ ਮਣੀ ਸਿੰਘ ਤੇਰੀ ਦੀ ਕਿਸੇ ਨੇ ਪੁਕਾਰ ਹੀ ਨਹੀਂ ਸੁਣੀ। ਸੰਤ ਮਣੀ ਸਿੰਘ ਤੇਰੀ ਸੁਣੇ ਨਾ ਕੋਈ ਪੁਕਾਰ, ਮੇਰਾ ਪਰਦਾ ਤੇਰੇ ਉੱਪਰ ਛਾਇਂਦਾ, ਮੇਰਾ ਪਰਦਾ ਤੇਰੇ ਉੱਪਰ ਛਾਇਂਦਾ। ਹਰ ਸੰਗਤ ਜੀ, ਹਰਬਾਣੀ ਜੋ ਕਹਿੰਦੀ ਹੈ, ਜੇ ਉਸ ਤੇ ਚੱਲਾਂਗੇ ਤਾਂ ਬਚ ਜਾਵਾਂਗੇ। ਜੇ ਇਸ ਸਟੇਜ, ਅਕਾਲ ਪੁਰਖ ਦੀ ਸਟੇਜ ਤੇ ਖਲੋ ਕੇ ਮਨ ਮੰਤ ਨਾਲ ਅਰਥ ਕਰਕੇ ਜਾਂ ਸਮਝਾ ਕੇ ਚਲੇ ਜਾਵਾਂਗੇ, ਇਹਦਾ ਫਿਰ ਉਹ ਜਿਹੜਾ ਡੰਡਾ ਹੈ, ਸਤਰੰਗ ਡੰਡਾ, ਇਹ ਉਹਨੇ ਫੇਰਨਾ ਹੀ ਫੇਰਨਾ। ਟੋਏ ਟੋਪਿਆਂ ਕਰੇ ਸਫਾਈਆ, ਜਿਸ ਦੇ ਹੱਥ ਵਿੱਚ ਫੜਿਆ ਸਤਰੰਗ ਦਾ ਡੰਡਾ। ਅੱਗੇ ਸੰਤ ਮਣੀ ਸਿੰਘ ਤੇਰੀ ਸੁਣੇ ਨਾ ਕੋਈ ਪੁਕਾਰ, ਮੇਰਾ ਪਰਦਾ ਤੇਰੇ ਉੱਪਰ ਛਾਇਂਦਾ, ਅੰਤ ਫੇਰ ਆਵੇ ਦੂਜੀ।
ਮੈਂ ਕੀ ਇਸ ਦੇ ਅਰਥ ਕਰ ਲਵਾਂ ਹਰ ਸੰਗਤ ਜੀਓ। ਅੰਤ ਫੇਰ ਆਵੇ ਦੂਜੀ ਵਾਰ, ਨਿਰਗੁਣ ਨਿਰਗੁਣ ਮੇਲ। ਤੇਰਾ ਮੇਲ ਨਿਰਗੁਣ ਨਾਲ ਹੋਣਾ ਸੱਜਣਾ। ਨਿਰਗੁਣ ਨਿਰਗੁਣ ਮੇਲ ਮਿਲਾਇਂਦਾ, ਦਿਵਸ ਦਿਹਾੜਾ ਕਰ ਵਿਚਾਰ, ਸਾਚਾ ਭੇਵ ਆਪ ਖੁਲਾਇਂਦਾ। ਕੌਣ? ਸਰਬ ਆਤਮਾ ਦਾ ਪਰਮਾਤਮਾ ਜੋਤੀ ਜੋਤ ਸਰੂਪ ਰੱਬ ਆਪਣੇ ਕਿਰਪਾ ਕਰ ਆਪਣਾ ਹੁਕਮ ਆਪ ਵਰਤਾਇਂਦਾ, ਆਪਣਾ ਹੁਕਮ ਆਪ ਵਰਤਾ ਰਿਹਾ। ਸੰਤ ਮਣੀ ਸਿੰਘ ਸੱਚ ਸੰਦੇਸ਼ਾ, ਸਾਰੇ ਸੁਣ ਲਿਓ ਹੁਣ, ਇਕੱਲੀ ਗੱਲ ਸੰਤ ਮਣੀ ਸਿੰਘ ਵਾਸਤੇ ਨਹੀਂ ਹੈ ਗੱਲ ਇਹ। ਸੰਤ ਮਣੀ ਸਿੰਘ ਸੱਚ ਸੰਦੇਸ਼ਾ, ਸਰਗੁਣ ਨਿਰਗੁਣ ਨਿਰਗੁਣ ਸਰਗੁਣ ਆਪ ਜਨਾਈਆ। ਕੌਣ? ਸਿਰਗੁਣ ਤੋਂ ਨਿਰਗੁਣ, ਨਿਰਗੁਣ ਤੋਂ ਸਿਰਗੁਣ, ਇਹ ਆਪ ਗੱਲ ਕਰਿਆ। ਨਿਰਕਾਰ ਨਿਰਵੈਰ ਪੁਰਖ ਅਕਾਲ ਵਟਾਏ ਵੇਸਾ। ਕੌਣ ਵੇਸ ਵਟਾਏਗਾ? ਪੁਰਖ ਅਕਾਲ ਵਟਾਏ ਵੇਸਾ, ਸਿੰਘ ਸ਼ੇਰ ਪੰਜ ਤੱਤ ਪੰਜ ਤੱਤ ਨਜ਼ਰ ਨਾ ਆਈਆ। ਪੰਜ ਤੱਤ ਸਿੰਘ ਸ਼ੇਰ ਨਜ਼ਰ ਨਾ ਆਈਆ। ਉਹ ਮਣੀ ਸਿੰਘ ਨੇਤਰ ਏਕਾ ਪੇਖਾ ਦੋਵੇ ਲੋਇ ਨਾ ਕੋਈ ਵਡਿਆਈਆ। ਪ੍ਰਗਟ ਹੋਵੇ ਮਾਝੇ ਦੇਸ਼ਾ, ਸੰਭਲ ਰੁੱਤ ਆਪ ਇਹ ਹੁਕਮ ਵਰਤਾਇਆ। ਸੁਣੋ, ਸੰਭਲ ਰੁੱਤ ਆਪ ਸੁਹਾਇਂਦਾ, ਪਕੜ ਉਠਾਏ ਨਰ ਨਰੇਸ਼ਾ। ਤੁਹਾਨੂੰ ਕਿਹਨੇ ਉਠਾਇਆ ਹੈ? ਨਰ ਨਰੇਸ਼ ਨੇ ਉਠਾਇਆ ਹੈ। ਨਰ ਨਰੇਸ਼ਾ ਨਰ ਨਰਾਇਣ ਸੱਚਾ ਸ਼ਹਿਨਸ਼ਾਹੀਆ, ਜੋਤੀ ਜੋਤ ਸਰੂਪ ਹਰ ਆਪ ਆਪਣੇ ਕਿਰਪਾ ਕਰ ਕਰੇ ਖੇਲ ਬੇਪਰਵਾਹੀਆ। ਅੱਗੇ ਹਰਬਾਣੀ ਬਹੁਤ ਲੰਬੀ ਹੈ, ਵੀਰ ਜੀ ਖੜੇ ਹੋ ਗਏ। ਇੱਕ ਛੋਟੀ ਜਿਹੀ ਦੋ ਤਿੰਨ ਲਾਈਨਾਂ ਹੈ, ਉਹ ਮੈਂ ਮਾਫੀ ਚਾਹਾਂਗਾ ਵੀਰ ਤੋਂ ਕਿ ਉਸ ਵੇਲੇ ਕੀ ਗੱਲ ਹੋਈ ਸੀ। ਸੰਤ ਮਣੀ ਸਿੰਘ ਤੇਰਾ ਰੂਪ ਅਨੂਪ ਜੋਤ ਸਰੂਪ ਤੇਰੇ ਦਰ ਮੰਗਾਉਣਾ, ਰੂਪ ਰੰਗ ਰੇਖ ਨਾ ਕੋਇ ਵਿਖਾਇਂਦਾ, ਗੁਰ ਗੁਰ ਸਿੱਖਾਂ ਤੇਰੇ ਨਾਲ ਮਿਲਾਉਣਾ, ਆਪਣੀ ਹੱਥੀ ਗੰਢ ਦਵਾਇਂਦਾ, ਆਪਣੀ ਹੱਥੀ ਗੰਢ ਦਵਾਇਂਦਾ। ਪਰਮੇਸ਼ਰ ਨੇ ਕਿਹਾ ਤੁਹਾਨੂੰ ਮੈਂ ਗੁਰਮੁਖਾਂ ਦੇ ਨਾਲ ਤੁਹਾਨੂੰ ਮੈਂ ਆ ਕੇ ਰਲਾਵਾਂਗਾ, ਆਪਣੀ ਹੱਥੀ ਗੰਢ ਦਵਾਵਾਂਗਾ, ਇਹ ਪਰਮੇਸ਼ਰ ਨੇ ਕਿਹਾ। ਸੁਣੋ ਅੱਗੇ ਕੀ ਕਿਹਾ ਪਰਮੇਸ਼ਰ ਨੇ। ਜੋਤੀ ਜੋਤ ਸਰੂਪ ਰੱਬ ਆਪਣੀ ਕਿਰਪਾ ਕਰ ਕਰੇ ਖੇਲ ਸਾਚਾ ਹਰ ਸਾਚਾ ਖੇਲ ਕਰੇ ਕਰਤਾਰ। ਨਿਰਗੁਣ ਨਿਰਗੁਣ ਹੋ ਉਜਿਆਰ, ਨਿਰਗੁਣ ਨਿਰਗੁਣ ਲੈ ਬੁਲਾਈਆ, ਪਹਿਲੀ ਅਸੂ ਸੱਚ ਵਿਹਾਰ ਵਿਵਹਾਰੀ ਆਪ ਕਰਾਈਆ। ਸੱਚਖੰਡ ਬਣਾਏ ਸੱਚਾ ਦਰਬਾਰ, ਲੋਕ ਮਾਤ ਦੇ ਵਡਿਆਈਆ। ਕਿੱਥੇ ਵਡਿਆਈ ਦੇ ਰਿਹਾ ਉਹ? ਲੋਕ ਮਾਤ। ਕਦੋਂ? ਪਹਿਲੀ ਅਸੂ ਸੱਚ ਵਿਹਾਰ, ਵਿਵਹਾਰੀ ਆਪ ਕਰਾਈਆ। ਸੱਚਖੰਡ ਬਣਾਏ ਸੱਚਾ ਦਰਬਾਰ, ਲੋਕ ਮਾਤ ਦੇ ਵਡਿਆਈਆ। ਨਿਰਗੁਣ ਜੋਤ ਕਰ ਉਜਿਆਰ, ਨਿਰਵੈਰ ਆਸਣ ਲਾਈਆ। ਸ਼ਾਹ ਪਾਤਸ਼ਾਹ ਬਣ ਸੱਚੀ ਸਰਕਾਰ, ਕਰੇ ਖੇਲ ਸੱਚਾ ਸ਼ਹਿਨਸ਼ਾਹੀਆ। ਸ਼ਬਦ ਪਰਵਾਨਾ ਦੇਵੇ ਏਕਾ ਵਾਰ। ਕਿੰਨੀ ਵਾਰ? ਇਹ ਸਾਰਿਆਂ ਨੂੰ ਹਦਾਇਤਾਂ ਇੱਕ ਵਾਰ ਹੈ, ਉਸਨੇ ਵਾਰ-ਵਾਰ ਨਹੀਂ ਅੱਗੇ ਦੇਣੀ ਹੈ। ਇਹ ਜਿਹਨੇ ਮੰਨ ਲਿਆ ਤਾਂ ਠੀਕ ਹੈ, ਨਹੀਂ ਤਾਂ ਇਹਦੇ ਕੋਲੋਂ ਛੁਟਕਾਰਾ ਹੋਣਾ ਹੀ ਹੋਣਾ। ਫਿਰ ਉਹਦੇ ਅੰਦਰ ਵਾਲਾ ਨਾ ਕਿਸੇ ਨੂੰ ਲੱਭਿਆ ਤੇ ਨਾ ਕਿਸੇ ਨੂੰ ਮਿਲਣਾ। ਇਹ ਅਕਲ ਵੀ ਕਹਿੰਦੀ, ਅਕਲ ਕਿ ਮੈਂ ਆਪਣੀ ਅਕਲ ਨਾਲ ਨਾ ਲੱਭ ਸਕੀ ਭਗਵਾਨ। ਇਹ ਗੱਲ ਯਾਦ ਰੱਖ ਲਿਓ। ਦੋ ਲਾਈਨ ਹੋਰ ਪਲੀਜ਼ ਮਾਫ ਕਰਨਾ। ਸ਼ਬਦ ਪਰਵਾਨਾ ਦੇਵੇ ਏਕਾ ਵਾਰ, ਦੂਸਰ ਏਲਚੀ ਨਾ ਕੋਈ ਰਲਾਈਆ। ਦੂਸਰ ਏਲਚੀ ਨਾਲ ਨਾ ਕੋਈ ਰਲਾਈਆ। ਸੁਨ ਸੰਦੇਸ਼ਾ ਆਉਣਾ ਚੱਲ ਦਰਬਾਰ, ਦਰ ਦਰਵਾਜ਼ਾ ਦੇ ਸਮਝਾਈਆ। ਸੰਭਲ ਨਗਰ ਧਾਮ ਨਿਆਰ, ਸੰਭਲ ਨਗਰ ਧਾਮ ਨਿਆਰ, ਗੋਵਿੰਦ ਗਾ ਕੇ ਗਿਆ ਅੰਤਮ ਮਾਹੀਆ। ਇਹ ਗੋਬਿੰਦ ਪਾਤਸ਼ਾਹ ਗਾ ਕੇ ਗਏ ਸੀ। ਕਦੋਂ ਗਾਇਆ ਸੀ? ਅੰਤਮ ਵੇਲੇ। ਕਿਸੇ ਨੇ ਸਵਾਲ ਵੀ ਕੀਤਾ ਸੀ ਮੈਨੂੰ ਕਿ ਨਹੀਂ, ਗੋਬਿੰਦ ਨੇ ਨਹੀਂ ਸੀ ਗਾਇਆ। ਫਿਰ ਸੁਣ ਲਓ, ਗੋਬਿੰਦ ਗਾ ਕੇ ਗਿਆ ਅੰਤਮ ਮਾਹੀਆ, ਆਉਣਾ ਪੁੱਛ ਕੇ ਸੱਚੇ ਯਾਰ, ਕੌਣ ਕੁੱਟੇ ਫੇਰਾ ਪਾਈਆ। ਕਿਹੜੀ ਕੁੰਡ ਵਿੱਚ ਤੂੰ ਆਉਂਗਾ? ਅੱਗੋਂ ਬੋਲ ਕਹੇ ਆਪ ਕਰਤਾਰ, ਸ਼ਬਦੀ ਸ਼ਬਦ ਸ਼ਬਦ ਜਨਾਈਆ। ਜਿਸ ਦਰ ਚਾਰ ਯੁਗ ਦੇ ਵਿਛੜੇ ਗੁਰਮੁਖ ਬੈਠੇ ਮੀਤ ਮੁਰਾਰ, ਤਿਸ ਦਰ ਜਾਣਾ ਵਾਹੋ ਦਾਹੀਆ। ਅੱਗੋਂ ਮਿਲੇ ਆਪ ਨਿਰੰਕਾਰ, ਬੈਠਾ ਆਸ ਤਕਾਈਆ। ਉਹ ਵੀ ਆਸ ਲੈ ਕੇ ਬੈਠਾ ਪਰਮਾਤਮਾ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਆਪਣਾ ਭੇਵ ਆਪ ਖੁਲਾਈਆ। ਆਪਣਾ ਭੇਵ ਪਰਮਾਤਮਾ ਨੇ ਸੱਜਣੋ ਆਪ ਖੋਲਿਆ ਹੈ। ਗ੍ਰੰਥ ਨੰਬਰ ਦਸ ਦੀ ਲਿਖਤ ਜਿੱਥੋਂ ਛੱਡੀ ਹੈ, ਗਿਆਰਾਂ ਸੌ ਬਾਰਾਂ ਸੌ ਬਾਹਠ ਦੀ ਲਿਖਤ ਹੈ। ਇਹ ਅਕਾਲ ਪੁਰਖ ਦੀ ਸਟੇਜ ਹੈ, ਇੱਥੇ ਕਿਸੇ ਨੂੰ ਕੋਈ ਮਾਣ ਨਹੀਂ ਹੋਣਾ ਚਾਹੀਦਾ, ਕਿਉਂਕਿ ਉਹਨੇ ਸਾਨੂੰ ਆ ਕੇ ਕੋਝਿਆਂ ਕਮਲਿਆਂ ਨੂੰ, ਲਿਬੜਿਆਂ ਨੂੰ, ਚਿਕੜਿਆਂ ਨੂੰ ਆ ਕੇ ਆਪਣੀ ਚਰਨੀ ਨਾਲ ਲਾਇਆ ਪਰਮਾਤਮਾ ਨੇ। ਸੋ ਮੈਂ ਮਾਫੀ ਚਾਹਾਂਗਾ, ਸ਼ਬਦ ਪੜ੍ਹਦਿਆਂ ਗਲਤੀਆਂ ਜ਼ਰੂਰ ਹੋ ਜਾਂਦੀਆਂ ਹੈ, ਬੱਚਾ ਹਾਂ, ਅਣਜਾਣ ਹਾਂ, ਸਾਰੀ ਹਰ ਸੰਗਤ ਮਾਫ ਕਰੇ, ਹਜ਼ੂਰ ਸ਼ਹਿਨਸ਼ਾਹ ਜੀ ਵੀ ਮਾਫ ਕਰ ਦੇਣ। ਪੰਜ ਜੈਕਾਰਿਆਂ ਦਾ ਹਰ ਸੰਗਤ ਜੀ ਉੱਚੀ ਆਵਾਜ਼ ਸਾਥ ਦਿਓ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।